ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਜਿਹੜੀ ਤੁਸੀਂ ਗੱਲ ਕਹੀ ਹੈ ਗੁਰਪ੍ਰੀਤ ਜੀ ਵੀ ਪਹਿਲਾਂ ਵਾਲੀ ਤੇ ਅੱਜ ਵਾਲੀ ਜ਼ਿੰਦਗੀ ਬਾਰੇ ਜਾਂ ਵੀ ਫਰਕ ਸੀਗਾ, ਜਿਹੜਾ ਹੁਣ ਦਾ ਜ਼ਮਾਨਾ ਨਾ, ਜਿਹੜੇ ਬੱਚੇ ਕਹਿੰਦੇ ਵੀ ਪੜ੍ਹਨ ਦੀ ਲੋੜ ਨਹੀਂ, ਹੁਣ ਪੜ੍ਹਾਈ ਦੀ ਬਹੁਤ ਜ਼ਿਆਦਾ ਲੋੜ ਹੈ,
ਹਾਂਜੀ। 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 ਕਿਵੇਂ ਜੀ?
ਕਿਉਂਕਿ ਪੜ੍ਹਾਈ ਤੋਂ ਬਿਨਾਂ ਚੋਰੀ ਵੀ ਨਹੀਂ ਹੋਣੀ ਯਾਰ। ਲੈ ਚੋਰ ਵੀ ਪੜ੍ਹੇ ਲਿਖੇ ਹੋਇਆ ਕਰਨਗੇ ਹੁਣ, ਹੈਂ?
ਇਹ ਵੀ ਗੱਲ ਸਹੀ ਹੈ। ਰਾਈਟ। ਹਾਂਜੀ, ਕਿਵੇਂ ਦੱਸੋ?
ਜੇ ਲੜਾਈਆਂ ਵੀ ਉਹ ਪੜ੍ਹੇ ਲਿਖੇ ਕਰਿਆ ਕਰਨਗੇ ਯਾਰ, ਉਹ ਵੀ ਹੁਣ ਇਹੋ ਜਿਹਾ ਸਿਸਟਮ ਚੱਲ ਪੈਣਾ ਇਹ। ਜਿਵੇਂ ਹੁਣ ਉਹ ਅਨਪੜ੍ਹ ਬੰਦੇ ਵਿਚਾਰੇ ਉਹ ਪਾਸਬੁੱਕ ਵਾਲੀ ਮਸ਼ੀਨ ਹੀ ਪੱਟ ਕੇ ਲੈ ਗਏ ਏਟੀਐਮ ਦੇ ਭੁਲੇਖੇ ਘਰੇ ਆਪਦੇ, ਹੈਂ?
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਸਾਰੀ ਰਾਤ ਕੌਂਜਲੇ ਤਾਂ ਸੀ ਉਹ ਘਰੇ ਵੇਂਹਦੇ ਤਾਂ ਹੋਣਗੇ ਫਰੋਲ ਕੇ ਵੀ ਰੁਪਈਏ ਕਿੱਧਰ ਗਏ ਵਿੱਚੋਂ ਇਹਦੇ, ਹੈਂ?
ਉਹੀ ਤਾਂ ਗੱਲ ਹੈ।
ਉਹ ਤਾਂ ਬਾਅਦ ਚ ਦੱਸਿਆ ਕਿ ਇਹਨੇ ਵੀ ਸਾਲਿਓ ਤਾਂ ਦੂਜੀ ਲਿਆਏ ਵੀ ਜੇ ਪੜ੍ਹੇ ਹੁੰਦੇ ਤਾਂ ਉਹਨਾਂ ਨੂੰ ਉੱਥੇ ਹੀ ਪਤਾ ਲੱਗ ਜਾਂਦਾ।
ਹਾਂ। ਹਾਂ।
ਇੱਕ ਸਾਡਾ ਬੰਦਾ ਸੀਗਾ, ਉਹਨੇ ਕਹਿੰਦਾ ਐਡਾ ਕੁ ਟੋਟਾ ਗਾਡਰ ਦਾ ਤੀਹ ਪੈਂਤੀ ਕਿਲੋ ਦਾ ਪਿਆ ਰੇਲ ਦਾ, ਉਹ ਤਾਂ ਜਰਿਆ ਨਾ ਜਾਵੇ।
ਅੱਛਾ। ਅੱਛਾ। ਹੂੰ।
ਕੀ ਪੁੱਛਦਾ, ਜਦੋਂ ਕੋਲ ਦੀ ਲੰਘਦਾ ਕਹਿੰਦਾ ਮੇਰੀ ਧਾਹ ਨਿਕਲ ਜਾਂਦੀ ਹੈ।
ਆਹਾ।
ਉਹ ਕਹਿੰਦੇ ਕਿਉਂ? ਕਹਿੰਦਾ ਧੂ ਪੈਂਦੀ ਕਾਲਜੇ ਨੂੰ, ਕਹਿੰਦਾ ਹਜ਼ਾਰ ਰੁਪਈਆ ਪਿਆ।
ਹਾਂ।
ਉਹ ਕਹਿੰਦੇ ਖਿਸਕਾ ਦੇ ਆ, ਕਹਿੰਦੇ ਖਿਸਕਾ ਦੇ, ਪਿਆ ਹੀ ਹੈ ਸਾਈਡ ਤੇ ਪਿਆ।
ਰੇਲ ਗੱਡੀ ਦੀ ਲੀਹ ਤੇ। ਅੱਛਾ। ਹੂੰ।
ਧਰ ਲਿਆ ਤੇਰੇ ਯਾਰ ਨੇ ਮੋਢੇ ਤੇ ਇੱਕਦਮ, ਜਾ ਸਿੱਟਿਆ ਕੰਡੇ ਤੇ।
ਬਣ ਗਈ ਗੱਲ। ਹੂੰ।
ਹੁਣ ਮੂਹਰੇ ਉਹੋ ਜਿਹਾ ਕਬਾੜੀਆ ਨਵਾਂ, ਪਤਾ ਉਹਨੂੰ ਵੀ ਨਹੀਂ ਇਹ ਕਿੱਥੋਂ ਲਿਆ ਓਏ।
ਹੂੰ। ਹੂੰ।
ਮੈਂ ਸਾਡੇ ਤੂੜੀ ਵਾਲੇ ਪਾਏ ਵੇ ਉਹ ਤੂੜੀ ਵਾਲੇ ਜਮੀ ਰੇਲ ਵਾਲੇ ਪਾਈ ਬੈਠੇ, ਕਹਿੰਦਾ ਇਹਦਾ ਰੇਲ ਦੀ ਲਾਈਨ ਦੇ ਹੁੰਦੇ ਇਹੋ ਜਿਹੇ ਗਾਡਰ ਤਾਂ ਕੰਜਰ ਦਿਆ।
ਅੱਛਾ, ਉਹਨੇ ਕਿਹਾ ਤੂੜੀ ਪਾਈ ਪਾਈ। ਹਾਂ। ਅੱਛਾ।
ਉਹ ਕਹਿੰਦਾ ਪੁਰਾਣਾ ਸਾਡੇ ਤੂੜੀ ਵਾਲਾ ਪੁਰਾਣਾ, ਉਹ ਹੁਣ ਗਾਡਰ ਹੁਣ ਵੱਢੇ ਆ ਅਸੀਂ, ਉਹ ਚੋਂ ਟੋਟਾ ਬਚਿਆ ਤੈਨੂੰ ਜ਼ਿਆਦਾ।
ਹਾਂ। ਹੂੰ।
ਉਹ ਕਹਿੰਦਾ ਚੱਲ ਠੀਕ ਆ ਠੀਕ ਆ, ਉਹਨੇ ਲੈ ਲਿਆ ਤੇ ਕੰਮ ਮੱਗ ਪਿਆ ਚੋਰੀ ਦਾ।
ਅੱਛਾ। ਹੂੰ। ਹਾਂ।
ਪੁਲਿਸ ਜਾ ਵੜੀ, ਕਬਾੜੀਆ ਚੱਕ ਲਿਆ। ਕਬਾੜੀਏ ਦੇ ਸਾਹ ਵੀ ਪਿਆ ਦਿਸੀ ਜਾਂਦਾ ਸੀ।
ਹੂੰ।
ਉਹ ਕਹਿੰਦਾ ਆ ਕੀ ਆਏ?
ਹੂੰ।
ਇਹਦਾ ਕਹਿੰਦਾ ਜੀ ਤੂੜੀ ਵਾਲਾ ਗਾਡਰ ਹੈ। ਤਾਂ ਚਾਰ ਮਾਰੇ ਥਾਪੜੇ ਉਹਦੇ, ਕਹਿੰਦੇ ਤੂੜੀ ਵਾਲਾ ਹੈ?
ਹੂੰ।
ਤੈਨੂੰ ਪਤਾ ਹੀ ਹੈ ਤੂੜੀ ਪੁਲਿਸ ਦਾ, ਤੂੜੀ ਵਾਲਾ ਹੈ?
ਹੂੰ। ਹੂੰ।
ਕਹਿੰਦਾ ਨਹੀਂ ਜੀ ਰੇਲ ਵਾਲਾ ਹੈ। ਉਹ ਕਹਿੰਦਾ ਲੱਗ ਗਿਆ ਪਤਾ?
ਹੂੰ।
ਕਹਿੰਦਾ ਹਾਂ। ਕਹਿੰਦਾ ਲਿਆ ਕਿਉਂ ਇਹ?
ਹੂੰ।
ਕਹਿੰਦਾ ਉਹ ਕਹਿ ਕੇ ਗਿਆ ਸੀ ਤੂੜੀ ਵਾਲਾ ਜੀ, ਮੈਂ ਤਾਂ ਤਾਂ ਲੈ ਲਿਆ। ਕਹਿੰਦਾ ਉਹ ਤਾਂ ਸਾਲਿਆ ਕਹਿੰਦਾ ਕਬੂਤਰਾਂ ਦੇ ਖੁੱਡੇ ਵਾਲਾ ਹੈ।
ਹਾਂ।
ਚੱਲ ਉਹ ਵੀ ਚੱਕ ਲਿਆ।
ਹੂੰ।
ਹੁਣ ਉਹ ਭਰਾਵਾ ਇੱਕ ਦਿਨ ਨਾ ਥੋੜੇ ਟਾਈਮ ਪਹਿਲਾਂ ਫਾਟਕਾਂ ਕੋਲੇ ਤੁਰਿਆ ਜਾਵੇ ਮੋਗੇ, ਇੱਕ ਤਾਂ ਲਾਲ ਲੀਰ ਬੰਨੀ ਹੁੰਦੀ ਹੈ ਇੱਕ ਪਾਸੇ, ਇੱਕ ਪਾਸੇ ਹਰੀ, ਤੇ ਮੋਢੇ ਤੇ ਉਹ ਹੁੰਦਾ ਉਹਦੇ।
ਹੂੰ। ਆ ਉਹਨਾਂ ਦਾ ਸਾਈਨ ਹੁੰਦਾ ਨਾ ਰੇਲਵੇ ਵਾਲਿਆਂ ਦਾ।
ਹਾਂ, ਇੱਕ ਮੈਨੂੰ ਕਹਿੰਦਾ ਯਾਰ ਆਹ ਕੀ ਸਿਸਟਮ ਬਾਈ ਦੇ ਮੋਢੇ ਤੇ ਕੀ ਧਰਿਆ?
ਹੂੰ।
ਕਹਿੰਦਾ ਲਾਲ ਤੇ ਹਰਾ। ਮੈਂ ਕਿਹਾ ਪੁੱਛ ਨਾ ਤੂੰ, ਨਹੀਂ ਬੜਾ ਬਿਪਤਾ ਨੂੰ ਫੜਿਆ।
ਹੂੰ।
ਕਹਿੰਦਾ ਬਾਈ ਇਹ ਸਿਸਟਮ ਕੀ ਹੈ ਯਾਰ, ਕਿਹੜੀ ਨੌਕਰੀ ਤੇ ਆ ਤੂੰ?
ਹੂੰ।
ਕਹਿੰਦਾ ਲੱਗਣਾ। ਕਹਿੰਦਾ ਲਵਾ ਦਿੰਦੇ ਆ, ਵੇਖ ਲਾ। ਮੈਨੂੰ ਤਾਂ ਕਹਿੰਦਾ ਵਾਹਵਾ ਸਾਲ ਹੋ ਗਏ ਲੱਗੇ ਨੂੰ।
ਅੱਛਾ।
ਹੁਣ ਉਹ ਜਿੱਥੇ ਵੀ ਜਾਂਦਾ ਤਰੀਕ ਪੈਂਦੀ ਆ, ਉਹ ਗਾਡਰ ਉਹਦੇ ਮੋਢੇ ਤੇ ਹੁੰਦੀ ਹੈ, ਨਾਲ ਲਿਜਾਣੀ ਪੈਂਦੀ ਹੈ। ਜਿਹੜੇ ਮਰਜ਼ੀ ਸਟੇਟ 'ਚ ਪਵੇ, ਟ੍ਰੇਨ 'ਚ ਸੱਟ ਕੇ ਉੱਥੋਂ ਗਾ ਫਿਰ ਮੋਢੇ ਤੇ ਰੱਖਦਾ, ਫੇਰ ਗਾ ਜੱਜ ਕੋਲ ਲੈ ਜਾਂਦਾ।
ਅੱਛਾ।
ਗਾ ਜੱਜ ਹੋਏ ਜਾਂ ਉੱਥੋਂ ਕਹਿਣਗੇ ਹੁਣ ਤੂੰ ਐਤਕੀ ਇਹਨੂੰ ਐਂ ਕਰ ਹੈਦਰਾਬਾਦ ਲੈ ਜਾ ਦੂਜੀ ਤਰੀਕ ਤੇ।
ਅੱਛਾ।
ਉਹ ਕਹਿੰਦਾ ਇੰਨਾ ਮੈਂ ਦਬਿਆ ਪਿਆ, ਕਹਿੰਦਾ ਮੇਰਾ ਕਹਿੰਦਾ ਛੇ ਇੰਚ ਕੱਦ ਘਟ ਗਿਆ, ਕਹਿੰਦਾ ਦੱਬਿਆ ਪਿਆ ਮੈਂ ਗਾਡਰ ਦਾ ਬਾਈ। ਕਹਿੰਦਾ ਉਹ ਕਹਿੰਦਾ ਮੈਂ ਪੁੱਤ ਪੋਤਿਆਂ ਨੂੰ ਦੱਸਦਾ ਵੀ ਚੋਰੀ ਨਾ ਕਰਿਓ, ਸਰਕਾਰ ਦੀ ਨਾ ਕਰਿਓ, ਜਮੀ ਭੁੱਲ ਕੇ ਨਾ ਕਰਿਓ ਹੈਂ।
ਸੈਂਟਰ ਗਵਰਨਮੈਂਟ ਦੀ ਚੋਰੀ ਦੀ ਆ।
ਤੇ ਹਜੇ ਉਹ ਕਹਿੰਦਾ ਮੈਂ ਮਰ ਜੂੰ, ਕਹਿੰਦਾ ਇਹ ਪਤਾ ਨਹੀਂ ਸਾਡੇ ਪੁੱਤ ਪੋਤਰਿਆਂ ਨੂੰ ਨਾ ਚੱਕਣਾ ਪੈ ਜੇ ਗਾਡਰ, ਤੇ ਮਗਰ ਉਹਨਾਂ ਦੀਆਂ ਲੱਤਾਂ ਪਹਿਲਾਂ ਫਰਨ ਫਰਨ ਕਰੀ ਜਾਂਦੀਆਂ ਵੀ ਕਿਤੇ ਸਹੁਰੇ ਦਾ ਬੁੜਾ ਸਾਨੂੰ ਨਾ ਚੁਕਾ ਦੇ ਹੈਂ, ਕਿਤੇ ਸਾਨੂੰ ਨਾ ਕਹਿ ਦੇਣ ਵੀ ਚਲੋ ਚੱਕੋ ਮਗਰ ਤੁਸੀਂ ਵੀ ਇਹਦੇ ਪੋਤੇ ਆ ਜਾਓ ਤਰੀਕ ਤੇ, ਚਲੋ ਚੱਕੋ ਗਾਡਰ ਹੈਂ। ਪੰਗਾ ਤਾਂ ਤੁਹਾਡੇ ਦਾਦੇ ਨੇ ਲਿਆ ਸੀਗਾ ਚੰਗਾ, ਕਹਿੰਦੇ ਟਰਾਫੀ ਦਵਾ ਕੇ ਚੱਲਿਆ ਕੰਜਰ ਦੇ ਨਾਮ 'ਚ। ਇਹਦਾ ਇਹੋ ਜਿਹਾ ਕੰਮ ਹੋ ਜਾਂਦਾ ਕਈ ਵਾਰੀ। ਤੇ ਬਾਬਾ ਰਹੀ ਗੱਲ ਜਿਹੜੀ ਟਰੱਕਾਂ ਦੀ ਹੈ, ਵੀ ਜਿਹੜੀ ਲੁੱਟਣ ਵਾਲੀ ਗੱਲ ਆ ਉਹ ਬਿਲਕੁਲ ਸੱਚ ਆ, ਬਿਲਕੁਲ।
ਇੱਕ ਜੀ। ਹਾਂਜੀ। ਹੂੰ।
ਹੁਣ ਤਾਂ ਬਾਬਾ ਜੀ ਟਰੱਕਾਂ ਵਾਲਾ ਉਹ ਕੰਮ ਹੀ ਨਹੀਂ ਰਿਹਾ। ਆ ਹੁਣ ਇੱਥੋਂ ਤੁਸੀਂ ਭਾਰਤਮਾਲਾ ਰੋਡ ਹੈ ਚੜ੍ਹ ਜਾਓ, ਜਿਹੜਾ ਨਵਾਂ ਬਣਿਆ ਆਪਣੇ ਪੰਜਾਬ 'ਚ ਹੀ ਨਹੀਂ ਬਣਿਆ, ਬਾਕੀ ਤਾਂ ਸਾਰਾ ਰੈਡੀ ਹੈ।
ਹਾਂਜੀ। ਜਿਹੜਾ ਹੁਣ ਬਣੀ ਜਾਂਦਾ ਆਪਣੇ ਆਹ, ਹਾਂ, ਨਵਾਂ ਬਣੀ ਜਾਂਦਾ ਪੰਜਾਬ ਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੰਜਾਬ ਨਿਕਲ ਕੇ ਤੁਸੀਂ ਬਠਿੰਡਾ ਨਿਕਲ ਕੇ ਭਾਰਤਮਾਲਾ ਚੜ੍ਹ ਜਾਣਾ, ਕਿਤੇ ਹਾਰਨ ਨਹੀਂ ਮਾਰਨਾ, ਕੁਛ ਨਹੀਂ ਮਾਰਨਾ ਜੀ।
ਹਾਂਜੀ ਹਾਂਜੀ। ਓਕੇ। ਹੂੰ।
ਖਣੀ ਕਿੰਨੇ ਪੈਂਤੀ ਘੰਟਿਆਂ 'ਚ ਕਿ ਛੱਤੀ ਘੰਟਿਆਂ 'ਚ ਗੱਡੀ ਕਾਂਢਲਾ ਕੋਟ ਸਿੱਧੀ। ਜੇ ਐਕਸੀਡੈਂਟ ਹੋ ਗਿਆ ਥਿਉਂਦਾ ਵੀ ਕੁਛ ਨਹੀਂ। ਮਹਾਰਾਜ ਪਹਿਲੀ ਗੱਲ ਕਰੇ ਨਾ ਇਹੋ ਜਿਹਾ ਟਾਈਮ ਲਿਆਵੇ ਨਾ ਕਿਸੇ ਤੇ, ਕਿਉਂਕਿ ਨੀਂਦ ਬਹੁਤ ਆਉਂਦੀ ਹੈ।
ਹਾਂ।
ਸਾਡੇ ਕੋਈ ਉਹ ਸੁਵਿਧਾ ਹੈ ਨਹੀਂ ਜਿਹੜੇ ਰੋਡ ਬਣ ਰਹੇ ਹੈ, ਠੀਕ ਹੈ।
ਹੂੰ।
ਨੰਬਰ ਦੋ ਤੇ ਉਦੋਂ ਸੀਗਾ ਸਿੰਗਲ ਰੋਡ, ਖੱਡੇ,
ਓਕੇ। ਹੂੰ।
ਜਿਵੇਂ ਹੁਣ ਬਿਹਾਰ 'ਚ, ਬਿਹਾਰ ਦਾ ਜਾਗਾ ਕੋਈ ਵੀ ਰੋਡ ਕੰਮ ਦਾ ਹੋਵੇ।
ਹੂੰ।
ਹਜੇ ਬੰਗਾਲ ਦੇ ਰੋਡ ਵਧੀਆ ਹੁੰਦੇ ਸੀ, ਅਸਾਮ ਦੇ ਰੋਡ ਵਧੀਆ ਹੁੰਦੇ ਸੀ, ਜੰਗਲਾਂ 'ਚ ਸਾਫ਼ ਰੋਡ ਹੁੰਦੇ ਸੀ, ਪਰ ਜੰਗਲ ਕਰਕੇ ਨਹੀਂ ਜਾਂਦੇ ਕੋਈ, ਹਾਥੀ ਵੀ ਆ ਜਾਂਦੇ ਸੀ ਤੇ ਕੋਈ ਚੀਤੇ ਵੀ ਆਮ ਹੀ ਫਿਰਦੇ ਸੀ, ਉਹ ਲੋਕ ਵੀ ਲੁੱਟਦੇ ਸੀ, ਹਨਾ।
ਹੂੰ। ਸਹੀ ਹੈ। ਹੂੰ।
ਵੈਸੇ ਰਾਤ ਨੂੰ ਨਹੀਂ ਕੋਈ ਲੁੱਟਦਾ ਸੀ, ਇਹ ਆਪਾਂ ਨੂੰ ਵਹਿਮ ਸੀਗਾ।
ਹੂੰ।
ਰਾਤ ਨੂੰ ਜਿਹੜਾ ਬੰਦਾ ਮਰਜ਼ੀ ਸਫ਼ਰ ਕਰਨਾ, ਰਾਤ ਨੂੰ ਗੱਡੀ ਚੱਕ ਤੇ ਧੱਕੀ ਜਾ, ਕੋਈ ਨਹੀਂ ਬੁਲਾਉਂਦਾ, ਕਿਉਂਕਿ ਲੁਟੇਰੇ ਰਾਤ ਨੂੰ ਆਉਂਦੇ ਹੀ ਨਹੀਂ।
ਹੂੰ। ਹਾਂਜੀ।
ਉਹਨਾਂ ਨੂੰ ਪਤਾ ਟਰੱਕ ਨੇ ਆਉਣਾ ਹੀ ਨਹੀਂ, ਅਸੀਂ ਕੀ ਲੈਣ ਜਾਣਾ, ਉਹ ਜਾਂਦੇ ਹੀ ਨਹੀਂ।
ਹੂੰ।
ਵੀ ਜੇ ਵੱਧ ਤੋਂ ਵੱਧ ਕੋਈ ਆਊਗਾ ਤਾਂ ਸਾਡਾ ਲੋਕਲ ਹੀ ਆਊਗਾ, ਹੋਰ ਕਿਸੇ ਨੇ ਨਹੀਂ ਆਉਣਾ ਇੱਥੇ।
ਹਾਂਜੀ ਹਾਂਜੀ। ਹੂੰ।
ਠੀਕ ਹੈ, ਵੀ ਉਹ ਆਪਾਂ ਖੜੇ ਰਹਿੰਦੇ ਆ, ਹਾਲਾਂਕਿ ਉਦੋਂ ਚੱਲਣਾ ਚਾਹੀਦਾ।
ਹਾਂਜੀ ਹਾਂਜੀ।
ਉਹ ਲੁੱਟਦੇ ਕਦੋਂ ਆ? ਸਵੇਰੇ ਜਿਹੜੀ ਪਹਿਲਾ ਪੂਰ ਜਾਂਦਾ ਉਹਨੂੰ ਲੁੱਟਦੇ ਪਹਿਲੇ।
ਓਕੇ। ਪਹਿਲਾਂ।
ਉਹ ਪਤਾ ਨਹੀਂ ਕਿਹਦੀ ਕਿਸਮਤ ਮਾੜੀ ਹੁੰਦੀ ਹੈ ਜਿਹੜਾ ਪਹਿਲਾਂ ਹੀ ਜਾ ਫਸਦਾ। ਠੀਕ ਹੈ, ਉਹਦੇ ਅੱਗੇ ਉਹ ਸੰਗਲੀਆਂ ਜਿਹੀਆਂ ਬਣੀਆਂ ਹੁੰਦੀਆਂ, ਸੱਟ ਦਿੰਦੇ ਬੱਬਾ ਟਾਇਰਾਂ ਅੱਗੇ, ਟਾਇਰ ਪਾੜ ਜਾਂਦੇ ਆ।
ਹੂੰ। ਹਾਂਜੀ।
ਠੀਕ ਹੈ, ਕਿੱਲ ਲੱਗੇ ਹੁੰਦੇ ਉਹਨਾਂ ਨੂੰ, ਉਹ ਖਿੱਚ ਲੈਂਦੇ ਜੇ ਇੰਨਾ ਹੀ।
ਹੂੰ। ਇੱਕ ਕਈ ਵਾਰੀ ਕਹਿੰਦੇ ਹੁੰਦੇ ਸੀ ਵੀ ਮੂਹਰੇ ਸ਼ੀਸ਼ੇ ਦੇ ਮੂਹਰੇ ਅੰਡਾ ਸੁੱਟ ਦਿੰਦੇ ਸੀਗੇ, ਵਾਈਪਰ ਚਲਾ ਦਿੰਦੇ ਸੀਗੇ, ਹਨਾ ਜੀ?
ਆਂਡੇ ਵਾਲਾ ਸਿਸਟਮ ਹੁਣ ਚੱਲਿਆ, ਹੁਣ ਚੱਲਿਆ ਉਹ ਉਹ ਆਂਡੇ ਵਾਲਾ ਗੈਂਗ ਹੁਣ ਆਇਆ।
ਅੱਛਾ। ਓਕੇ।
ਉਹ ਵੀ ਹੁਣ ਵੀ ਡਰਾਈਵਰ ਨੂੰ ਚਾਹੀਦਾ ਜਾਂ ਕਾਰ ਵਾਲਾ ਜਾਂ ਕਿਤੇ ਵੀ ਕੋਈ ਜਾਂਦਾ, ਜਾਂ ਜਦੋਂ ਤੁਹਾਡੇ ਅੱਗੇ ਚੀਜ਼ ਵੱਜੀ ਨਾ ਟੱਕ, ਵਾਈਪਰ ਨੂੰ ਤਾਂ ਹੱਥ ਹੀ ਨਾ ਲਾਓ।
ਹਾਂਜੀ ਹਾਂਜੀ। ਹਾਂਜੀ, ਵਾਈਪਰ ਨਾ ਚਲਾਓ। ਓਕੇ।
ਅਸੀਂ ਕੀ ਕਰਦੇ ਹਾਂ, ਸਾਡੇ ਵੱਜਿਆ ਨਹੀਂ ਤੇ ਅਸੀਂ ਵਾਈਪਰ ਨੂੰ ਹੱਥ ਪਾਇਆ ਨਹੀਂ।
ਨਾ ਜੀ ਨਾ, ਹਾਂਜੀ।
ਨਾ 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 ਨਾ, ਤੁਸੀਂ ਬਿਲਕੁਲ ਨਹੀਂ, ਭਲਾ ਕੁਛ ਵੀ ਵੱਜਿਆ ਕੇਰਾਂ ਤੁਸੀਂ ਵਾਈਪਰ ਤਾਂ ਭੁੱਲ ਹੀ ਜਾਓ ਨਾ।
ਵਾਈਪਰ ਨਹੀਂ ਚਲਾਉਣਾ।
ਵਾਈਪਰ ਤੁਸੀਂ ਜਾ ਕੇ ਉੱਥੋਂ ਪੰਜ ਸੱਤ ਕਿਲੋਮੀਟਰ ਅੱਗੇ ਜਾ ਕੇ ਦੇਖੋ ਵੀ ਇਹ ਕੀ ਹੈ, ਉਹ ਟਿਕਾਣੇ ਤੇ ਜਾ ਫੇਰ ਵਾਈਪਰ ਚਲਾਓ।
ਹੂੰ। ਹਾਂਜੀ।
ਤੇ ਜਦੋਂ ਆਂਡਾ ਮਾਰਦੇ ਆ ਆਪਣੇ ਵਰਗਾ ਕਰਕੇ ਵਾਈਪਰ ਚਲਾਉਣ ਦਾ ਪਾਣੀ ਛੱਡ ਕੇ, ਤੇ ਉਹ ਸ਼ੀਸ਼ਾ ਜਮਾਂ ਬੰਦ ਹੋ ਜਾਂਦਾ, ਗੱਡੀ ਰੁਕ ਜਾਂਦੀ, ਬਸ ਗੱਲ ਖਤਮ, ਉਹ ਲੁੱਟ ਲੈਂਦੇ ਬਈ।
ਹਾਂਜੀ। ਓਕੇ। ਸਹੀ ਹੈ ਬਾਈ।
ਠੀਕ ਹੈ,
ਬਿਲਕੁਲ।
ਹੁਣ ਅਸਾਮ 'ਚ, ਬੰਗਾਲ 'ਚ, ਬਿਹਾਰ 'ਚ ਗੱਡੀਆਂ ਚਲਾਉਣੀਆਂ ਉਸ ਟਾਈਮਾਂ 'ਚ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ ਜੀ।
ਹਾਂਜੀ।
ਉਹ ਟਾਈਮਾਂ 'ਚ ਗੱਡੀਆਂ ਜਿਹੜੇ ਡਰਾਈਵਰ ਚਲਾਉਂਦੇ ਸੀ ਸਾਡੇ, ਉਹਨਾਂ ਨੂੰ ਪਤਾ ਹੈ।
ਉਹ
ਉਹ ਟਾਈਮਾਂ 'ਚ ਅਗਲਾ ਕਹਿੰਦਾ ਲੈ ਫਲਾਨਾ ਗੁਹਾਟੀਓਂ ਆਇਆ, ਗੁਹਾਟੀ ਕੋਈ ਆਈ ਸੀ ਕਿਤੇ ਯਾਰ, ਗੁਹਾਟੀ ਦਾ ਕਿਹੜਾ ਕਿਤੇ ਆਈ ਸੀ ਵੀ ਹੱਥ ਲਾ ਕੇ ਮੁੜ ਆਵਾਂਗੇ।
ਹੂੰ। ਹੂੰ।
ਮੌਤ ਨੂੰ ਖੇਡ ਕੇ ਆਉਣਾ ਪੈਂਦਾ ਮੌਤ ਨਾਲ। ਅਗਲਾ ਕਹਿੰਦਾ ਮੌਤ ਨੂੰ ਮਖੌਲਾਂ ਕਰਦਾ ਆਉਂਦਾ, ਗੁਹਾਟੀਓਂ ਆਇਆ, ਇੰਨਾ ਖਤਰਾ ਸੀ।
ਹੂੰ। ਅੱਛਾ।
ਰਾਤ ਨੂੰ ਪੁਲਿਸ ਵੀ ਲੁੱਟਦੀ ਸੀ, ਕੁੱਟਦੀ ਸੀ, ਉਹ ਵੀ ਲੁੱਟਦੇ ਸੀ।
ਅੱਛਾ।
ਠੀਕ ਹੈ, ਟੀਆਈ ਖੜੇ ਹੁੰਦੇ ਸੀ, ਟੀਆਈ ਹੁੰਦਾ ਸੀਗਾ, ਉਹਨੇ ਹੋਣਾ ਬੰਗਾਲ 'ਚ ਟੀਆਈ ਆਮ ਹੀ ਹੁੰਦਾ ਸੀ। ਉਹ ਪਤਾ ਨਾਲੇ ਸਾਰੇ ਟਰੱਕਾਂ ਵਾਲਿਆਂ ਨੂੰ ਕਿ ਇਸ ਥਾਂ ਖੜਾ ਹੈ, ਉੱਥੋਂ ਭਜਾਉਣੀਆਂ।
ਜਿਹੜੀਆਂ ਤਾਂ ਭਜਾ ਲਈਆਂ ਤਾਂ ਭੱਜ ਗਈਆਂ, ਜਿਹੜੀ ਫਸ ਗਈ ਫਿਰ ਉਹ ਪੰਜ ਹਜ਼ਾਰ ਦੇ ਕੇ ਜਾਂਦੀ ਸੀ ਬਾਬਾ।
ਹੂੰ। ਰਹਿ ਅੱਛਾ।
ਜਿਹੜੀ ਫਸ ਗਈ ਤਕਰੀਬਨ ਨਿਕਲ ਹੀ ਜਾਂਦੇ ਸੀ।
ਹੂੰ।
ਨਿਕਲਦੇ ਕਿਵੇਂ ਸੀ? ਕਿਉਂਕਿ ਉਦੋਂ ਨਾ ਸਕੀਮਾਂ ਹੁੰਦੀਆਂ ਸੀਗੀਆਂ, ਗੱਡੀ ਨਾ ਤੁਰੀ ਜਾਂਦੀ ਬੰਦ ਕਰਕੇ ਨਾ ਤੇ ਕਲੱਚ ਛੱਡ ਕੇ ਸਟਾਰਟ ਕਰ ਦੇਣੀ, ਨਾਲ ਕੰਟਰੋਲਰ ਤੇ ਪੈਰ ਰੱਖ ਦੇਣਾ ਤੇ ਧੂੰਆਂ ਰੋਲ ਕਰ ਦੇਣਾ, ਸੜਕ 'ਚ ਦਿਸਣੋਂ ਹੀ ਹਟਾ ਦੇਣਾ।
ਹੂੰ।
ਟੀ ਆਈ ਪੀ ਆਈ ਅੰਨੇ ਹੋ ਜਾਂਦੇ ਸੀ।
ਹੂੰ।
ਆ ਟ੍ਰੈਫਿਕ ਵਾਲੇ ਕਈ ਵਾਰੀ ਚਾ ਕੇ ਗੱਡੀ ਸਿੱਟੇ, ਅਸੀਂ ਨਾਲ ਹੀ ਲਿਆਉਂਦੇ ਸੀ। ਗਾਂਹ ਲਾਉਣਾ ਵੀਹ ਕਿਲੋਮੀਟਰ, ਕਰੇ ਮੁਝੇ ਤੋਂ ਉਤਾਰ ਦੇ ਭਾਈ, ਆ ਜਾ, ਤੈਨੂੰ ਗਾਂਹ ਵਾਲੀ ਪੁਲਿਸ ਕੋਲੇ ਲਾਵਾਂਗੇ।
ਅੱਛਾ।
ਤੂੰ ਕਿਉਂ ਚੜਿਆ ਹੀ ਟਰੱਕ ਨਾਲ, ਸੌਰੀ ਤਾਂ ਖਰਾਬ ਕਰੇਗਾ ਸਾਨੂੰ।
ਪੰਜਾਬ ਹੂੰ। ਹੂੰ।
ਕਿਉਂਕਿ ਉਦੋਂ ਰਾਤ ਨੂੰ ਇਹਨਾਂ ਦਾ ਖਤਰਾ, ਲੁੱਟਣ ਵਾਲਿਆਂ ਦਾ ਖਤਰਾ, ਜੇ ਗੱਡੀ ਲੁੱਟੀ ਗਈ ਉੱਤੋਂ ਤੁਸੀਂ ਪੇਪਰ ਲੈਣੇ ਆ, ਤੁਹਾਡੇ ਕਾਗਜ਼ ਲੁੱਟੇ ਗਏ, ਨਾਲ ਪਰਮਿਟ ਲਾਜ਼ਮੀ ਜਾਣਾ ਤੁਹਾਡਾ। ਜਦੋਂ ਗੱਡੀ ਲੁੱਟੀ ਗਈ, ਪਰਮਿਟ ਕਿੱਥੋਂ ਮਿਲਣਾ?
ਹਾਂਜੀ।
ਸਾਡੀਆਂ ਗੱਡੀਆਂ ਲੁੱਟੀਆਂ ਗਈਆਂ ਆਸਾਮ 'ਚ, ਸਾਰਾ ਕੁਛ ਹੀ ਲੈ ਗਏ।
ਅੱਛਾ।
ਮੈਂ ਕਿਹਾ ਯਾਰ ਪੈ ਜਾਓ ਯਾਰ ਪੰਪ ਤੇ, ਹਨਾ।
ਹੂੰ।
ਅਸੀਂ ਪੈ ਗਏ।
ਹੂੰ।
ਆਪਣਾ ਬਗਾਨਾ ਕੋਈ ਨਹੀਂ। ਉਦੋਂ ਵੀ ਇਹ ਸਿਸਟਮ ਹੁੰਦਾ ਸੀ ਜੀ, ਅਗਲਾ ਆਪਦੀ ਜਾਨ ਬਚਾਉਂਦਾ, ਸਭ ਭੱਜ ਜਾਂਦੇ ਆ।
ਹੂੰ। ਹਾਂਜੀ।
ਜਦੋਂ ਪੈਂਦੀ ਆ ਨਾ, ਕੋਈ ਨਹੀਂ ਖੜਦਾ, ਸਭ ਭੱਜ ਜਾਂਦੇ।
ਸਹੀ ਹੈ।
ਅਗਲਾ ਕਹਿੰਦੇ ਤਾਂ ਫਸਿਆ, ਆਪਾਂ ਕਿਉਂ ਫਸਣਾ ਯਾਰ।
ਸਹੀ ਹੈ ਜੀ।
ਮੈਂ ਫਸ ਗਿਆ, ਸਭ ਨਿਕਲ ਗਏ।
ਹੂੰ।
ਮੈਂ ਨਿਕਲਿਆ ਜਦੋਂ, ਮੇਰੇ ਮਗਰ ਇਕੱਲਾ ਮੇਰਾ ਭਰਾ ਹੀ ਆਇਆ ਸੀ, ਕੋਈ ਨਹੀਂ ਆਇਆ ਸੀ।
ਅੱਛਾ।
ਕੋਈ ਨਹੀਂ ਆਉਂਦਾ ਬਈ, ਜਦੋਂ ਤੁਹਾਡੇ ਤੇ ਪੈਂਦੀ ਆਪ ਦਾ ਹੀ ਖੜੂਗਾ ਉੱਥੇ।
ਇਹ ਤਾਂ ਹੈ ਜੀ।
ਜਿਹੜਾ ਮੁਸੀਬਤ 'ਚ ਤੁਹਾਡੇ ਨਾਲ ਆ ਖੜਾ ਹੈ ਨਾ, ਉਹ ਸਹੀ ਤੁਹਾਡਾ ਭਰਾ ਹੈ।
ਹੂੰ।
ਮਾੜਾ ਸਮਾਂ ਪਰਖ ਕਰਾਉਂਦਾ, ਇਹ ਗਾਣੇ ਵਾਲੇ ਕਹਿੰਦੇ ਨਾ, ਸਹੀ ਗੱਲ ਹੈ। ਜੇ ਸਮਾਂ ਆਉਂਦਾ ਨਾ, ਇਹ ਕਿਸੇ ਗੱਲ ਨੂੰ ਆਉਂਦਾ ਯਾਰ। ਜੇ ਸਾਡੇ ਤੇ ਆਇਆ ਨਾ, ਕਿਸੇ ਗੱਲ ਨੂੰ ਆਇਆ, ਐ ਨਹੀਂ ਆਉਂਦਾ। ਇਹ ਪ੍ਰਮਾਤਮਾ ਦੀ ਦੇਣ ਹੈ, ਭਾਣਾ ਮੰਨਾਂਗੇ ਉਹਦਾ, ਠੀਕ ਹੈ।
ਹੂੰ।
ਫਿਰ ਉਦੋਂ ਮੈਂ ਕਿਹਾ ਹੁਣ ਸੌਂ ਜਾਓ, ਸਵੇਰੇ ਵੇਖਾਂਗੇ।
ਹੂੰ।
ਸਵੇਰੇ ਅਸੀਂ ਥਾਣੇ ਗਏ, ਪੁਲਿਸ ਵਾਲੇ ਕਹਿੰਦੇ ਵੀ ਪਰਮਿਟ ਮਿਲ ਜਾਣਗੇ ਗੱਡੀਆਂ ਦੇ, ਪੰਜ ਪੰਜ ਹਜ਼ਾਰ ਰੁਪਏ ਲੱਗੂਗਾ ਪਰ ਗੱਡੀ ਦਾ।
ਅੱਛਾ।
ਮੈਂ ਕਿਹਾ ਵੀ ਦੇ ਦਿੰਦੇ ਹਾਂ।
ਹੂੰ।
ਅਸੀਂ ਗੱਡੀ ਨੰਬਰ ਬੋਲੀ ਗਏ, ਉਹ ਅਲਮਾਰੀ 'ਚ ਫਾਈਲਾਂ ਕੱਢੀ ਗਏ। ਨਾ ਸਾਡੀ ਹਿੰਮਤ ਸੀ ਉਹਨਾਂ ਨੂੰ ਕਹਿਣ ਦੀ ਵੀ ਇੱਥੇ ਕਿਵੇਂ ਆ ਗਏ ਇਹ।
ਹੂੰ।
ਠੀਕ ਹੈ, ਚੁੱਪ ਕਰਕੇ ਉਹਨੇ ਹਾਂ ਤੇਈ ਛਿਆਨਵੇਂ ਲੈ ਪਕੜ, ਬਾਨਵੇਂ ਪਚਾਨਵੇਂ ਲੈ ਪਕੜ, ਸਤੱਤਰ ਪਚਾਨਵੇਂ ਲੈ ਪਕੜ, ਪੰਜ ਹਜ਼ਾਰ ਲੈ, ਤੇਰਾ ਲੈ, ਤੇਰਾ ਲੈ, ਤੇਰਾ ਲੈ, ਚਲੋ ਜਾਓ ਬਾਹਰ ਚੱਲ।
ਹੂੰ। ਹੂੰ।
ਹੁਣ ਲੁੱਟਣ ਵਾਲੇ ਕੌਣ ਹੈ? ਉਹੀ ਸੀ ਆਪ ਹੀ।
ਹੂੰ।
ਵਰਦੀਆਂ ਪਾ ਕੇ ਦੂਜੂ ਐਂਟਰੀ ਲੈ ਲਈ, ਵਰਦੀਆਂ ਲਾ ਕੇ ਲੁੱਟ ਲਏ, ਪਰਮਿਟ ਲਿਆਏ, ਵਰਦੀਆਂ ਪਾ ਕੇ ਪੰਜ ਪੰਜ ਹਜ਼ਾਰ ਲੈ ਕੇ ਫੇਰ ਪਰਮਿਟ ਦੇਤੇ। ਤਿੰਨ ਤਿੰਨ ਚਾਰ ਚਾਰ ਵਾਰੀ ਇੱਕ ਬੰਦੇ ਨੇ ਲੁੱਟ ਲਿਆ ਟਰੱਕ ਵਾਲਾ। ਕੀ ਕਰੂ ਟਰੱਕ ਵਾਲਾ, ਦੱਸ ਦੇ ਮੈਨੂੰ।
ਸਾਰੇ ਪਾਸੇ ਹੀ ਮਾਰਿਆ ਗਿਆ ਟਰੱਕ ਵਾਲਾ।
ਪੱਲੇ ਕੀ ਆ ਉਹਦੇ? ਟਰੱਕ ਵਾਲੇ ਬਾਰੇ ਕੋਈ ਨਹੀਂ ਸੋਚਦਾ। ਮੈਂ ਪਿੱਟ ਮਰ ਗਿਆ। ਮੈਂ ਕਹਿੰਦਾ ਯਾਰ, ਜਦੋਂ ਤੁਸੀਂ ਟਰੱਕ ਦਾ ਬੀਮਾ ਕਰਾਉਂਦੇ ਆ, ਪਹਿਲਾਂ ਡਰਾਈਵਰ ਕਨੈਕਟਰ ਦਾ ਬੀਮਾ ਵਿੱਚ ਹੋਣਾ ਚਾਹੀਦਾ।
ਰਾਈਟ, ਸਹੀ ਹੈ ਜੀ, ਬਿਲਕੁਲ ਰਾਈਟ।
ਜਿਹੜਾ ਵੀ ਇਨਸਾਨ ਕੋਈ ਵੀ ਆ, ਰੱਬ ਨਾ ਕਰੇ ਉਹਦੀ ਮੌਤ ਹੁੰਦੀ ਆ, ਉਹਦਾ ਘੱਟ ਤੋਂ ਘੱਟ ਪੱਚੀ ਤੋਂ ਤੀਹ ਲੱਖ ਰੁਪਈਆ ਉਹਦੇ ਘਰੇ ਮਿਲਣਾ ਚਾਹੀਦਾ, ਚਾਹੇ ਉਹ ਕਨੈਕਟਰ ਹੈ ਚਾਹੇ ਉਹ ਡਰਾਈਵਰ ਹੈ, ਦੋਨਾਂ ਦੇ ਘਰੇ ਮਿਲਣਾ ਚਾਹੀਦਾ।
ਜ਼ਰੂਰੀ ਹੈ ਜੀ, ਜ਼ਰੂਰੀ ਹੈ ਜੀ। ਹਾਂਜੀ ਹਾਂਜੀ। ਸਹੀ ਹੈ, ਬਿਲਕੁਲ ਰਾਈਟ।
ਇਹ ਤਾਂ ਰੂਲ ਬਣ ਸਕਦਾ ਯਾਰ।
ਹਾਂਜੀ ਹਾਂਜੀ, ਚਾਹੀਦਾ ਜ਼ਰੂਰ।
ਕਿਉਂ ਉਹ ਇਨਸਾਨ ਨਹੀਂ ਯਾਰ? ਉਹ ਕਿਸੇ ਦਾ ਪੁੱਤ ਨਹੀਂ ਯਾਰ? ਕਿੰਨਾ ਯਾਰ ਵਿਪਤਾ ਨੂੰ ਫੜਿਆ ਹੋਇਆ ਯਾਰ, ਉਹਦੇ ਬਾਰੇ ਕੋਈ ਵੀ ਨਹੀਂ ਸੋਚਦਾ ਯਾਰ।
ਹੁਣ ਜਿਹੜੀਆਂ ਸਬਜ਼ੀਆਂ ਲਿਆਉਂਦੇ ਆ, ਫਰੂਟ ਆਉਂਦਾ ਵਾ ਸਾਰਾ ਬਾਹਰੋਂ, ਇਹ ਟਰੱਕਾਂ ਵਾਲੇ ਹੀ ਲੈ ਕੇ ਆਉਂਦੇ ਆ।
ਬਾਈ ਜੀ, ਆਪਾਂ ਤਾਂ ਸਵੇਰੇ ਜਾ ਕੇ ਮੰਡੀ 'ਚੋਂ ਲੈ ਆਉਂਦੇ ਆ,
ਸਾਰਾ ਸਪਲਾਈ ਸਾਰੀ ਸ- ਆਪਾਂ ਤਾਂ ਮੰਡੀ ਜਾ ਕੇ ਲੈ ਆਉਂਦੇ ਹਾਂ, ਸਾਰੀ ਸਪਲਾਈ ਟਰੱਕਾਂ ਵਾਲੇ ਹੀ ਕਰਦੇ ਆ ਇਹ।
ਤੇ ਜਿਹੜਾ ਜਿਹੜਾ ਛੇ ਦਿਨ ਸੱਤ ਦਿਨ ਭਜਾਉਂਦਾ ਗੱਡੀ, ਉਹਨੂੰ ਪਤਾ ਹੈ।
ਹਾਂਜੀ। ਹਾਂ, ਸੱਤ ਅੱਠ ਦਿਨ ਲਗਾਤਾਰ, ਮਹੀਨਾ ਮਹੀਨਾ ਹੀ ਕਈ ਗੱਡੀਆਂ ਚਲਾਈਆਂ ਹੁੰਦੀਆਂ।
ਹੁਣ ਲੀਚੀ ਹੈ, ਲੀਚੀ ਖਰਾਬ ਹੋ ਜਾਂਦੀ ਹੈ, ਲੀਚੀ ਦਾ ਕੁਛ ਹੀ ਘੰਟੇ ਦਿੰਦੇ ਆ ਵੀ ਇੰਨੇ ਘੰਟੇ 'ਚ ਪਹੁੰਚਣੀ ਚਾਹੀਦੀ ਹੈ।
ਹਾਂਜੀ। ਹਾਂਜੀ ਹਾਂਜੀ। ਜੀ ਜੀ।
ਆਪਣੇ ਵਰਗਾ ਮਾੜੀ ਜੀ ਦਾਗੀ ਵੀ ਕੱਢ ਦਿੰਦਾ ਬਾਈ ਇੱਥੇ, ਤੇ ਆਉਣੀ ਕਿੱਥੋਂ ਆ?
ਹਾਂਜੀ।
ਉਹ ਬਿਹਾਰ ਚੋਂ।
ਕਿੱਥੋਂ ਲਿਆਉਣੀ ਹੈ?
ਤੇ ਕਿਵੇਂ ਲਿਆਉਣੀ ਅਗਲੇ ਨੇ ਬਾਈ? ਗੱਡੀ ਵੱਢ ਕੇ ਆਉਂਦੀ ਆ ਬਾਈ, ਪਿਸ਼ਾਬ ਨਹੀਂ ਕਰਦੇ, ਪੀਕਾਂ ਲਾਈਆਂ, ਪੈਪ ਲਾਏ ਆ, ਤੁਰੀ ਜਾਂਦੀ ਜੀ ਬੂਟਦੇ ਆ।
ਸਹੀ ਹੈ। ਸਹੀ ਹੈ।
ਹੋਟਲਾਂ ਵਾਲੇ ਹਾਰਨ ਤੇ ਲਾਏ ਪਿਆ, ਜਦੋਂ ਹਾਰਨ ਤੇ ਹੱਥ ਰੱਖਦਾ ਵੇਖ ਲਾ ਵੀ ਇਧਰੋਂ ਸਮਝ ਲਓ ਵੀ ਜਦੋਂ ਤਕੜ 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 ਹੁੰਦੀ ਆ ਵੀ ਆ ਗਈ ਲੀਚੀ ਵਾਲੀ।
ਹੂੰ।
ਜਿਹਦਾ ਆਰਡਰ ਲੱਗੀ ਜਾਂਦਾ ਉਹੀ ਭੱਜ ਕੇ ਤੁਰੀ ਜਾਂਦੀ ਗੱਡੀ 'ਚ ਫੜਾ ਦਿੰਦੇ। ਪੈਸੇ ਵੀ ਮੁੜਦਾ ਹੋਇਆ ਦਿੰਦਾ ਆਉਂਦਾ ਹੁੰਦਾ ਸੀ ਢਾਬੇ ਵਾਲਿਆਂ ਤੇ। ਕੱਚੇ ਮਾਲ ਵਾਲੀ ਗੱਡੀ ਐ ਨਹੀਂ ਪਹੁੰਚਦੀ। ਡਰਾਈਵਰ ਦਾ ਬਹੁਤ ਸੂਲੀ ਤੇ ਟੰਗਿਆ ਵਾ, ਤੇ ਜੇ ਘੰਟਾ ਵੀ ਲੇਟ ਹੋਈ ਨਾ, ਭਾੜਾ ਨਹੀਂ ਮਿਲਣਾ।
ਇੱਕ ਗੱਲ ਹੋਰ ਹੈ ਵੀ ਜਦੋਂ ਐਕਸੀਡੈਂਟ ਹੋ ਜਾਂਦਾ ਨਾ ਬਾਈ ਜੀ, ਟਰੱਕ ਵਾਲੇ ਦੇ ਕਸੂਰ ਕੱਢਦੇ ਆ। ਮੈਂ ਬਹੁਤ ਵਾਰੀ ਵੇਖਿਆ ਵੀ ਵੱਡੀ ਗੱਡੀ ਦੇ ਕਸੂਰ ਕੱਢਿਆ ਜਾਂਦਾ, ਛੋਟੀ ਗੱਡੀ ਦਾ ਕਸੂਰ ਕੱਢਦੇ ਹੀ ਨਹੀਂ ਗੇ।
ਇਹ ਤਾਂ ਯਾਰ ਨਾਰਮਲ ਜੀ ਗੱਲ ਆ, ਇਹ ਤਾਂ ਨਾਰਮਲ ਜੀ ਗੱਲ।
ਭਾਵੇਂ ਗਲਤੀ ਛੋਟੀ ਗੱਡੀ ਨੇ ਕੀਤੀ ਹੈ, ਬਟ ਕਸੂਰ ਉਹਨਾਂ ਤੇ ਹੀ ਕੱਢਣਾ, ਟਰੱਕ ਦਾ ਹੀ ਕੱਢਣਾ, ਵੱਡੀ ਗੱਡੀ ਤੇ ਕੱਢਣਾ।
ਹਾਂ, ਇਹ ਸਾਡੇ ਨਾਲ ਦਸਤੂਰ ਹੋ ਗਿਆ ਦੁਨੀਆ ਦਾ ਬਾਈ ਜੀ,
ਅੱਛਾ।
ਇਹ ਰਿਵਾਜ ਹੋ ਗਿਆ।
ਹੂੰ।
ਜੇ ਤਾਂ ਤੁਹਾਡੇ 'ਚ ਵੱਜਿਆ ਕੋਈ, ਮੰਨ ਲਓ ਸਾਈਕਲ ਵਾਲੇ 'ਚ ਮੋਟਰਸਾਈਕਲ ਵਾਲਾ, ਤਾਂ ਕਸੂਰ ਮੋਟਰਸਾਈਕਲ ਵਾਲੇ ਦਾ। ਜੇ ਵੱਜਿਆ ਮੋਟਰਸਾਈਕਲ ਵਾਲੇ 'ਚ ਥ੍ਰੀ ਵੀਲਰ ਵਾਲਾ, ਤਾਂ ਕਸੂਰ ਥ੍ਰੀ ਵੀਲਰ ਵਾਲੇ ਦਾ।
ਹੂੰ।
ਜੇ ਉਹਦੇ 'ਚ ਕਾਰ ਵੱਜੀ ਹੈ ਤਾਂ ਕਸੂਰ ਕਾਰ ਵਾਲੇ ਦਾ।
ਹਾਂਜੀ।
ਜੇ ਕਾਰ 'ਚ ਬਾਈ ਜੀ ਕੋਈ ਚਾਰ ਸੌ ਸੱਤ ਵੱਜੀ ਆ ਤਾਂ ਉਹ ਕਸੂਰ ਉਹਦਾ ਹੈ। ਜੇ ਉਹਦੇ 'ਚ ਟਰੱਕ ਵੱਜਿਆ ਤਾਂ ਕਸੂਰ ਟਰੱਕ ਵਾਲੇ ਦਾ। ਠੀਕ ਹੈ, ਟਰੱਕ ਵਾਲੇ ਦਾ ਕਸੂਰ ਤਾਂ ਵੱਟ ਤੇ ਪਿਆ, ਚਾਹੇ ਉਹਨੇ ਖਾਧੀ ਰੋਟੀ ਬਣਾ ਹੋਵੇ ਯਾਰ।
ਹੂੰ। ਹੂੰ।
ਠੀਕ ਹੈ ਯਾਰ, ਮੈਂ ਨਹੀਂ, ਮਤਲਬ ਮੈਂ ਕਿਹੜੇ ਮੂੰਹ ਨਾਲ ਕਹਾਂ ਯਾਰ, ਮੈਂ ਕਿਵੇਂ ਕਹਾਂ ਯਾਰ। ਪਰਸੋਂ ਹੀ ਪਰਸੋਂ ਹੀ ਮੇਰੀ ਗੱਡੀ ਨਵੀਂ ਕਢਾਈ ਹੈ ਮੈਂ, ਸਿਰਫ ਇੱਕ ਮਹੀਨਾ ਹੋਇਆ ਯਾਰ।
ਬਹੁਤ ਸਟਰਗਲ ਹੈ ਇਹਨਾਂ ਦਾ ਟਰੱਕ ਵਾਲਿਆਂ ਦਾ ਹਨਾ। ਅੱਛਾ। ਹੂੰ।
ਉਧਰੋਂ ਬੱਸ ਜਾਂਦੀ ਹੈ ਬਰਾੜਾਂ ਦੀ ਸਾਡੀ ਬਾਘੇ ਪੁਰਾਣੇ ਵਾਲਿਆਂ ਦੀ,
ਹੂੰ।
ਉਹ ਤਾਂ ਮਾੜੀ ਜਿਹੀ ਲੱਗ ਗਈ ਬਈ।
ਅੱਛਾ।
ਹੁਣ ਕਹਿਣ ਨੂੰ ਮਾੜੀ ਜੀ ਆ।
ਹੂੰ।
ਜਦੋਂ ਮੈਂ ਏਜੰਸੀ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਸੋਲਾਂ ਹਜ਼ਾਰ ਦਾ ਬੰਪਰ ਹੈ।
ਅੱਛਾ।
ਠੀਕ ਹੈ।
ਹੂੰ।
ਇਹਨਾਂ ਨੇ ਮੈਨੂੰ ਫੋਨ ਲਾਤਾ ਮੇਰੇ ਬੇਟੇ ਨੇ, ਪਾਪਾ ਆਈ।
ਹੂੰ। ਗੱਡੀ ਲੈ
ਉਹ ਕਹਿੰਦਾ ਗੱਡੀ ਕਿਹਦੀ ਹੈ? ਕਹਿੰਦਾ ਤਾਰੀ ਬਾਬੇ ਦੀ। ਉਹ ਡਰਾਈਵਰ ਕਹਿੰਦਾ ਫੇਰ ਤਾਂ ਕੋਈ ਨਾ। ਉਹਨਾਂ ਨੂੰ ਇੰਨਾ ਮਾਣ ਹੈ।
ਹਾਂਜੀ।
ਸਾਡੇ ਵਾਲੇ ਮੈਨੂੰ ਲੜਨ, ਹਾਂ ਹਾਂ ਕਿ ਤੂੰ ਆ ਗਿਆ, ਜਮੀ ਨਹੀਂ ਬੋਲਿਆ। ਉਹ ਤਾਂ ਕਹਿੰਦੇ ਪੈਸੇ ਦੇ ਦਿੰਦੇ ਆ।
ਹੂੰ।
ਮੈਂ ਨਹੀਂ ਪੁੱਤ ਜੀ ਲੈ ਸਕਦਾ। ਮੈਂ ਕਹਿੰਦਾ ਨਹੀਂ, ਮੇਰਾ ਰੋਟੀ ਦੇਣ ਵਾਲਾ, ਮੇਰਾ ਅੰਨਦਾਤਾ ਹੈ ਡਰਾਈਵਰ ਮੇਰਾ।
ਸਹੀ ਗੱਲ ਹੈ।
ਠੀਕ ਹੈ, ਜੋ ਹੋ ਗਿਆ ਸੋ ਹੋ ਗਿਆ, ਚਲੋ ਤੁਰੋ।
ਹੂੰ।
ਮੈਂ ਰਾਜੀਨਾਮਾ ਕਰਿਆ, ਆਜੋ ਭਾਈ।
ਸਹੀ ਹੈ।
ਕਹਿੰਦਾ ਯਾਰ ਸਾਨੂੰ ਕਹਿੰਦੇ ਵੀ ਪੰਜ ਹਜ਼ਾਰ ਲੈ ਲਓ, ਤੁਸੀਂ ਪਾ ਕੇ ਕੰਮ ਕਰਾ ਲਿਓ। ਕਹਿੰਦਾ ਤੂੰ ਤਾਂ ਜਮਾਂ ਹੀ ਭੱਠਾ ਪਾਤਾ ਸਾਡਾ। ਮੈਂ ਕਿਹਾ ਯਾਰ ਨਹੀਂ, ਮੈਂ ਮੇਰਾ ਘਰ ਹੀ ਇਹਨਾਂ ਸਿਰ ਤੇ ਚੱਲਦਾ ਸੀ, ਡਰਾਈਵਰਾਂ ਸਿਰ ਤੇ, ਚਾਹੇ ਇੰਡੀਆ 'ਚ ਬੈਠਾ, ਚਾਹੇ ਉਹ ਬਾਹਰ ਬੈਠਾ, ਡਰਾਈਵਰ ਦੀ ਮੈਂ ਸੁੱਖ ਮੰਗਦਾ।
ਸਹੀ ਗੱਲ ਹੈ।
ਮੈਂ ਕਹਿੰਦਾ ਡਰਾਈਵਰਾਂ ਲਈ ਕੋਈ ਰੂਲ ਹੋਣਾ ਚਾਹੀਦਾ ਹੈ। ਬਾਈ ਜੀ ਇੰਨੀ ਕੁ ਭੀੜ ਪਈ ਸੀ ਸਾਡੇ ਡਰਾਈਵਰਾਂ ਤੇ, ਇੰਨੇ ਕੁ ਦੁੱਖ ਦੇਖਿਆ ਸਾਡੇ ਪਹਿਲਾਂ ਵਾਲੇ ਡਰਾਈਵਰਾਂ ਨੇ, ਹੁਣ ਵਾਲਿਆਂ ਨੂੰ ਨਹੀਂ ਦੇਖੇ।
ਚਾਹੀਦਾ ਜੀ। ਹਾਂਜੀ।
ਪਰ ਹੁਣ ਵਾਲਿਆਂ ਨੇ ਜਿਹੜੇ ਦੁੱਖ ਦੇਖੇ ਉਹ ਹੋਰ ਹੈ। ਦੁੱਖ ਹੁਣ ਵਾਲਿਆਂ ਨੇ ਵੀ ਦੇਖੇ ਆ। ਹੁਣ ਵਾਲਿਆਂ ਨੇ ਦੇਖਿਆ ਤੰਗੀ, ਰੱਜ ਕੇ ਰੋਟੀ ਨਹੀਂ ਖਾਧੀ।
ਜੀ। ਹਾਂਜੀ।
ਠੀਕ ਹੈ, ਕਿਉਂ ਕਿ ਟੂਲ ਟੈਕਸ ਬਹੁਤ ਹੋ ਗਏ, ਤੇਲ ਦੇ ਰੇਟ ਬਹੁਤ ਹੋ ਗਏ, ਭਾੜਾ ਉਹੀ ਹੈ ਜਿਹੜਾ ਉਦੋਂ ਹੁੰਦਾ ਸੀ ਸਾਡੇ ਟਾਈਮ, ਜਦੋਂ ਨਾ ਟੂਲ ਟੈਕਸ ਸੀ, ਤੇਲ ਦੇ ਰੇਟ ਪੰਜ ਸੱਤ ਗੁਣਾ ਥੱਲੇ ਸੀ।
ਹੂੰ। ਅੱਛਾ। ਹੂੰ। ਹੂੰ।
ਠੀਕ ਹੈ, ਤਾਂ ਕਰਕੇ ਮੈਂ ਕਹਿੰਦਾ ਵੀ ਇਹਨਾਂ ਨੂੰ ਪੈਸਾ ਨਹੀਂ ਬਚਦਾ। ਮਾਲਕ ਡਰਾਈਵਰ ਨੂੰ ਕਹੀ ਜਾਂਦਾ ਤੂੰ ਖਾ ਗਿਆ ਓਏ, ਐ ਹੋ ਗਿਆ ਓਏ, ਫਲਾਨਾ ਹੋ ਗਿਆ ਓਏ, ਅਸੀਂ ਰਾਜੀਨਾਮਾ ਕਰਾ ਕੇ ਆਏ ਆ ਬਰਨਾਲੇ।
ਹੂੰ।
ਉਹ ਕੁੱਟੀ ਜਾਂਦਾ ਡਰਾਈਵਰ ਨੂੰ, ਜਾਂ ਡਰਾਈਵਰ ਵੀ ਕਿੱਥੋਂ ਦੇਵੇ ਯਾਰ, ਬਚਦਾ ਗੱਡੀ ਨੂੰ ਕੁਛ ਨਹੀਂ।
ਹੂੰ। ਨਹੀਂ ਬਾਈ।
ਸਰਕਾਰ ਹੀ ਸੋਚੇ ਕੁਛ ਇਹਨਾਂ ਬਾਰੇ ਭਾਈ, ਸਾਡੇ ਟਰੱਕਾਂ ਬਾਰੇ ਸੋਚੇ। ਬਹੁਤ ਵਧੀਆ ਗੱਲ ਹੈ। ਸਾਡੀ ਪੰਜਾਬ ਸਰਕਾਰ ਨੂੰ ਚਾਹੀਦਾ ਸਾਡੇ ਟਰੱਕਾਂ ਦਾ ਵੇਰਵਾ ਰੱਖਣਾ ਜਿੰਨੇ ਬਾਹਰ ਜਾਂਦੇ ਆ, ਵੀ ਸਾਡਾ ਇੰਨਾ ਟਰੱਕ ਗੁਜਰਾਤ ਗਿਆ, ਇੰਨਾ ਸਾਡਾ ਬੰਬੇ ਗਿਆ, ਇੰਨਾ ਸਾਡਾ ਗੁਹਾਟੀ ਗਿਆ।
ਹਾਂਜੀ।
ਇਹ ਸਾਰਾ ਵੇਰਵਾ ਹੋਣਾ ਚਾਹੀਦਾ। ਤੇ ਜੇ ਜਿੱਥੇ ਵੀ ਕਿਤੇ ਨੁਕਸਾਨ ਹੁੰਦਾ, ਸਾਡੀ ਸਰਕਾਰ ਜਵਾਬਦੇਹ ਹੋਵੇ ਉੱਥੇ ਜਾ ਕੇ, ਵੀ ਸਾਡਾ ਟਰੱਕ ਦਾ ਡਰਾਈਵਰ ਦਾ ਨੁਕਸਾਨ ਹੋਇਆ ਤਾਂ ਉੱਧਰਲੀ ਸਰਕਾਰ ਨਾਲ ਗੱਲ ਕੀਤੀ ਜਾਵੇ।
ਸਹੀ ਹੈ। ਹਾਂਜੀ।
ਜੇ ਸਾਡੀ ਕੋਈ ਗੱਡੀ ਦੀ ਲੁੱਟ ਖੋਹ ਹੁੰਦੀ ਹੈ ਤਾਂ ਇੱਧਰਲੀ ਸਰਕਾਰ ਸਾਡੀ ਉੱਧਰਲੀ ਸਰਕਾਰ ਨਾਲ ਗੱਲ ਕਰੇ ਵੀ ਸਾਡੀ ਗੱਡੀ ਲੁੱਟੀ ਤਾਂ ਲੁੱਟੀ ਕਿਵੇਂ।
ਹੂੰ।
ਫੇਰ ਜਾ ਕੇ ਕਿਤੇ ਜਾ ਕੇ ਉਹ ਲੋਕ ਡਰ ਲੱਗਣਗੇ ਬਈ ਨਹੀਂ ਸਾਡੀ ਪੱਗ ਸੇਫ ਨਹੀਂ ਹੈ ਬਾਹਰ, ਨਹੀਂ ਅਸੀਂ ਪੱਗ ਬੰਨ੍ਹ ਕੇ ਟਰੱਕ ਨਹੀਂ ਚਲਾ ਸਕਦੇ ਬਾਈ ਜੀ, ਪੱਥਰ ਮਾਰਦੇ ਆ।
ਹੂੰ। ਉਹ
ਠੀਕ ਹੈ, ਸਿਰੇ ਦੀ ਗੱਲ, ਮੁੱਕ ਦੀ ਗੱਲ ਕਰਦਾ ਮੈਂ।
ਹੂੰ।
ਕਈ ਬੰਦੇ ਕਹਿ ਦਿੰਦੇ ਆ, ਪੰਜਾਬ 'ਚ ਰਹਿੰਦੇ ਆ ਜਿਹੜੇ, ਵੀ ਅਸੀਂ ਤਾਂ ਭਾਰਤ ਦੇ ਆ, ਅਸੀਂ ਤਾਂ, ਸਾਡਾ ਤਾਂ ਭਾਰਤ ਇੱਕ ਹੈ। ਮੈਂ ਮੰਨਦਾ, ਪਰ ਪੱਗ ਬੰਨ੍ਹ ਕੇ ਭਾਰਤ ਇੱਕ ਨਹੀਂ, ਪੱਗ ਬੰਨ੍ਹ ਕੇ ਇਕੱਲਾ ਪੰਜਾਬ ਹੀ ਇੱਕ ਹੈ।
ਹੂੰ।
ਜੇ ਤੁਸੀਂ ਪੰਜਾਬੀ ਬੋਲੋਗੇ ਨਾ, ਚਾਹੇ ਤੁਸੀਂ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਕੋਈ ਵੀ ਹੈ, ਜੇ ਤੁਹਾਡੀ ਭਾਸ਼ਾ ਪੰਜਾਬੀ ਹੈ ਨਾ, ਤੁਹਾਡੀ ਕਦਰ ਨਹੀਂ ਹੈਗੀ ਬਾਹਰ ਤੁਹਾਡੇ ਮੁਲਕ 'ਚ। ਕਮੀਆਂ ਕਿਹਦੀਆਂ? ਸਾਡੀਆਂ ਹੈ। ਹੁਣ ਖੇਡਾਂ 'ਚ ਸਾਡੀਆਂ ਕੁੜੀਆਂ ਆਉਣ ਜਿੱਤੀਆਂ, ਕ੍ਰਿਕਟ ਜਿੱਤੀਆਂ ਕੁੜੀਆਂ, ਥਾਪੀਆਂ ਮਾਰੀਆਂ ਕੁੜੀਆਂ ਨੇ, ਹਨਾ, ਭੰਗੜੇ ਪਾਏ।
ਹੂੰ। ਸਹੀ ਹੈ ਜੀ, ਰਾਈਟ ਰਾਈਟ।
ਉਹ ਮੁੰਡਾ ਲਫੇੜੇ ਵਾਲੀ ਗੇਮ ਜੀ ਜਿੱਤ ਕੇ ਆਇਆ ਮੁੰਡਾ ਸਾਡਾ ਗੱਭਰੂ, ਹਨਾ, ਉਹਨੇ ਹਿਲਾ ਤੇ ਪੱਬ ਕੱਢਤੇ ਗੋਰੇ ਦੇ, ਹੈਂ।
ਹਾਂਜੀ ਹਾਂਜੀ। ਹਾਂ, ਸਰਦਾਰ ਬਾਬਾ, ਹਾਂਜੀ ਹਾਂਜੀ ਹਾਂਜੀ।
ਉਹਨੂੰ ਕਹਿੰਦੇ ਆ ਮਾਰ ਕੇ ਲਫੇੜਾ ਚੌਂਦੀ ਲਾਉਣੀ, ਉਹਨੂੰ ਚੌਂਦੀ ਲਾਤੀ ਉਹਨੇ, ਹੈਂ।
ਹਾਂ।
ਠਿੰਬਰਿਆ ਫਿਰਦਾ ਸਟੇਜ ਤੇ ਉਹ ਐਂ ਕਰਦਾ, ਉਹਨੂੰ ਦੀਂਦਾ ਕੁਛ ਨਹੀਂ।
ਇੱਕ ਆਪਣੇ ਮੋਗੇ ਦੀ ਕੁੜੀ ਹੈ ਕੈਪਟਨ।
ਹਾਂ, ਇੱਕ ਇੱਕ ਮੈਂ ਉੱਥੇ ਗਿਆ ਸੀ ਸੰਕਰ, ਉੱਥੇ ਕੁੜੀ ਮੈਂ ਵੇਖੀ ਬਾਬਾ ਖੇਡਦੀ।
ਹਾਂ, ਕ੍ਰਿਕਟ ਦੀ। ਹੂੰ। ਹੂੰ।
ਉਹ ਕੁੜੀ ਦਾ ਮੈਂ ਨਾਂ ਭੁੱਲ ਗਿਆ ਯਾਰ, ਬਰਾੜ ਆ ਕੀ ਆ, ਉਹ ਬਾਹਲਾ ਮਸ਼ਹੂਰ ਆ। ਉਹ ਕਿਹਾ ਵੀ ਉਹਨੇ ਅਹ, ਦੂਜੇ ਨੇ ਆਪਣੇ ਨੇ ਸਕੋਰਪੀਓ ਦੇਣੀ ਆ ਉਹਨੂੰ ਕੁੜੀ ਨੂੰ।
ਹਾਂ, ਸਕੋਰਪੀਓ ਇਹਨਾਂ ਦਿੱਤੀ ਹੈ ਕਬੱਡੀ, ਹਾਂ, ਕਬੱਡੀ ਖਿਡਾਰਨ ਕੁੜੀ ਮਨਕੀਰਤ ਔਲਖ ਨੇ ਦਿੱਤੀ ਹੈ।
ਐਨ ਹਨਾ, ਮਨਕੀਰਤ ਔਲਖ ਨੇ।
ਹੂੰ।
ਹਾਂ, ਉਹ ਕੁੜੀ ਦਾ ਮੈਂ ਆਪ ਵੇਖ ਕੇ ਆਇਆ ਮੈਚ ਬਾਬਾ।
ਓਕੇ।
ਕੁੜੀ ਦਾ ਯਾਰ ਲੂੰ ਕੰਡਾ ਖੜਾ ਹੁੰਦਾ ਬਈ ਜਦੋਂ ਫੜਦੀ ਆ ਉਹ ਯਾਰ।
ਅੱਛਾ।
ਸ਼ੰਕਰ ਪਿੰਡ 'ਚ ਖੇਡੀ ਕੁੜੀ ਯਾਰ ਰਾਤ ਨੂੰ, ਮੈਂ ਕਹਿੰਦਾ ਯਾਰ ਧੁੰਮਾਂ ਪਾ ਲਈਆਂ ਕੁੜੀ ਨੇ ਯਾਰ।
ਹੂੰ, ਮਨਕੀਰਤ ਔਲਖ ਨੇ ਸਨਮਾਨਿਤ ਕੀਤਾ। ਹੂੰ।
ਠੀਕ ਹੈ, ਜਿਉਂਦੀ ਵਸਦੀ ਰਵੇ ਉਹ ਧੀ ਯਾਰ, ਜਿਹੜੇ ਮਾਪਿਆਂ ਨੇ ਜੰਮੀ ਆ ਯਾਰ, ਧੀ ਕਾਹਦੀ, ਪੁੱਤ ਆ ਗੱਭਰੂ ਉਹ ਬਾਬਾ ਯਾਰ।
ਸਹੀ
ਜਦੋਂ ਅੱਗੋਂ ਦੀ ਹੋ ਕੇ ਐ ਫੜਦੀ ਆ ਨਾ, ਪਾਸੇ ਬੈਠਿਆਂ ਦੇ ਡੌਲੇ ਫਰਕਦੇ ਆ ਯਾਰ।
ਸਹੀ ਹੈ।
ਉਹ ਸੇਧ ਦੇਣ ਵਾਲੀਆਂ ਧੀਆਂ ਦੂਜੀਆਂ ਧੀਆਂ ਨੂੰ, ਜਿਹੜੇ ਪੁੱਤ ਖੇਡਦੇ ਆ ਨਾ ਗੱਭਰੂ, ਉਹ ਸੇਧ ਦੇਣ ਵਾਲੇ ਆ।
ਸਹੀ ਹੈ, ਸਹੀ। ਹਾਂਜੀ ਹਾਂਜੀ ਹਾਂਜੀ।
ਹੁਣ ਧਨੌਰੀ ਵਾਲੀ ਟੀਮ ਸੀ ਸਾਡੇ ਨਾਲ ਹਨਾ, ਮੈਨੂੰ ਬੜਾ ਮਾਣ ਮਹਿਸੂਸ ਹੋਇਆ।
ਹੂੰ।
ਉਹ ਕੇਕ ਕਟਾ ਕੇ ਗਏ ਮੈਥੋਂ, ਕਹਿੰਦਾ ਮੇਰਾ ਜਨਮ ਦਿਨ ਹੈ, ਮੇਰਾ ਪਾਪਾ ਬਾਹਰ ਹੈ, ਮਨੀ ਕਹਿੰਦਾ ਕਹਿੰਦਾ ਮੇਰਾ ਕੇਕ ਤੂੰ ਕੱਟਣਾ।
ਅੱਛਾ। ਹੂੰ। ਅੱਛਾ।
ਮੈਂ ਕਿਹਾ ਲਿਆ ਪੁੱਤ। ਠੀਕ ਹੈ, ਕਿਉਂਕਿ ਯਾਰ ਸਾਨੂੰ ਬਦਲਣਾ ਪੈਣਾ, ਜ਼ਰੂਰੀ ਹੈ ਯਾਰ, ਬਦਲੋ ਆਪਾਂ ਆਪਣੇ ਆਪ ਨੂੰ ਬਦਲੀਏ ਯਾਰ।
ਹੂੰ।
ਮੈਂ ਬਿਮਾਰ ਪਿਆ ਸੀਗਾ, ਹੋਟਲ ਮੈਂ ਕਰ ਲਿਆ ਨੋ ਡਾਊਟ, ਪਰ ਹੋਟਲ ਚੱਲਿਆ ਨਹੀਂ ਹਲੇ, ਕਿਉਂਕਿ ਆਪ ਹੀ ਅਪਸੈਟ ਆ ਮੈਂ। ਗਲਾ ਮੇਰਾ ਠੀਕ ਨਹੀਂ ਸੀ, ਬਿਮਾਰ ਮੈਂ ਸੀਗਾ। ਫਿਰ ਉਹ ਟੈਨਸ਼ਨਾਂ ਬਹੁਤ ਹੁੰਦੀਆਂ ਬੰਦੇ ਤੇ ਹਨਾ, ਜਦੋਂ ਅਜੇ ਸਿਸਟਮ ਸੈੱਟ ਨਹੀਂ ਆਪਣਾ।
ਹਾਂਜੀ ਹਾਂਜੀ।
ਤੇ ਵੀਡੀਓ ਆਪਾਂ ਸ਼ੁਰੂ ਕਰਤੀਆਂ ਤੇ ਕੱਲ੍ਹ ਤੋਂ ਆਪਾਂ ਇਹਨੂੰ ਆਪਾਂ ਦੂਜੇ ਪਾਸੇ ਲੈ ਕੇ ਚੱਲਾਂਗੇ, ਕਮੇਡੀ ਵਾਲੇ ਪਾਸੇ। ਠੀਕ ਹੈ ਜੀ, ਫਿਰ ਆਪਾਂ ਉਧਰ ਨੂੰ ਚੱਲਾਂਗੇ, ਜਿਵੇਂ ਉਹ ਸਾਡੇ ਬੰਦੇ ਜਾਂਦੇ ਸੀਗੇ, ਰੋਡ ਤੇ ਜਾਂਦਾ ਸੀਗਾ ਮੁੰਡਾ ਗੰਨੇ ਵਾਲੀ ਟਰਾਲੀ ਲਈ, ਉਹਨੇ ਹੱਥ ਮਾਰਤਾ ਕਿਤੇ ਆਏਂ,
ਅੱਛਾ। ਹੂੰ।
ਉਹਨਾਂ ਨੇ ਆਖਿਆ ਇੱਧਰ ਮੁੜਨਾ, ਉਹਨਾਂ ਨੇ ਬ੍ਰੇਕਾਂ ਜੜਤੀਆਂ।
ਹੂੰ।
ਉਹਨਾਂ ਨੇ ਆਖਿਆ ਆਪਾਂ ਇੱਧਰ ਦੀ ਕੱਢ ਦੇਣਾ, ਉਹਨੇ ਇੱਧਰ ਨੂੰ ਮੋੜਤੀ, ਉਹਨੇ ਵੀ ਇੱਧਰ ਨੂੰ ਮੋੜਤੀ, ਉਹਨਾਂ ਨੇ ਜਾ ਕੇ ਢਾਹ ਲਿਆ।
ਹੂੰ। ਹੂੰ। ਹੂੰ।
ਉਹ ਕਹਿੰਦਾ ਬਾਈ ਗਲਤ ਗੱਲ ਹੋ।
ਕਿਵੇਂ?
ਉਹ ਕਹਿੰਦਾ ਤੂੰ ਇਸ਼ਾਰਾ ਪਹਿਲਾਂ ਆਇਆ ਕਰਿਆ ਤਾਂ ਹੈ।
ਹਾਂ।
ਉਹ ਕਹਿੰਦਾ ਬਾਈ ਯਾਰ ਮੈਂ ਐਂ ਕਰਿਆ ਸੀ।
ਹਾਂ।
ਕਹਿੰਦਾ ਮੇਰੇ ਤੋਂ ਗਲਤੀ ਨਾ ਹੋ ਗਿਆ ਸੀ। ਕਹਿੰਦਾ ਫਿਰ ਮੈਂ ਐਂ ਵੀ ਕਰਤਾ ਸੀ ਬਾਈ, ਕਾਟੀ ਮਾਰਤੀ ਸੀ।
ਟਾਟੀ ਮਾਰਤੀ ਸੀ ਕਹਿੰਦਾ, ਇਹ ਗਲਤ ਹੋ ਗਿਆ, ਇੱਥੇ ਮੁੜਨਾ ਸੀਗਾ।
ਕਹਿੰਦਾ ਮੈਂ ਹਾਂ, ਕਹਿੰਦਾ ਮੈਂ ਐ ਐਂ ਕਰਿਆ। ਕਹਿੰਦਾ ਤੁਸੀਂ ਵੇਖਿਆ ਹੀ ਨਹੀਂ ਜਾ ਕਲੰਨਾ। ਕਹਿੰਦਾ ਤੂੰ ਐਂ ਹੱਥ ਮਾਰੀ ਜਾਂਦਾ, ਐਂ ਕਾਟੀ ਮਾਰਤੀ ਹੈ। ਉਹ ਕਹਿੰਦਾ ਸਾਨੂੰ ਕੀ ਪਤਾ ਹੁਣ। ਕਹਿੰਦਾ ਫਿਰ ਮੈਂ ਤਾਂ ਮੈਂ ਇੱਧਰ ਨੂੰ ਹੱਥ ਕੱਢਿਆ ਨਾ। ਕਹਿੰਦਾ ਤੁਸੀਂ ਵੇਖਿਆ ਨਹੀਂ ਬਾਈ, ਮੈਂ ਕਾਟੀ ਮਾਰੀ ਸੀ। ਆਪਾਂ ਫਿਰ ਕਾਟੀਆਂ ਮਾਰਿਆ ਕਰਾਂਗੇ ਮੁੜਨ ਲੱਗੇ।
ਠੀਕ ਹੈ।
ਠੀਕ ਹੈ ਜੀ, ਤੇ ਕੱਲ ਨੂੰ ਮਿਲਦੇ ਆ ਆਪਾਂ। ਦੱਬ ਕੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਓ ਮੇਰੇ ਭਰਾ, ਤੇ ਤੁਹਾਡੇ ਤੇ ਹੀ ਮਾਣ ਆ ਸਾਨੂੰ, ਹਨਾ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।